ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਰੰਗ ਮਹੱਲਾ ਚੌਥਾ।
ਹਾਂ, ਇੱਥੇ ਸਾਰੰਗ ਗੱਗੇ ਦੇ ਨਾਲ ਸਾਰੰਗ ਉੱਤੇ ਟਿੱਪੀ ਲੱਗੀ ਹੋਈ ਹੈ, ਇਸ ਨੂੰ ਸਾਰੰਗ ਬੋਲਣਾ ਹੈ। ਪਹਿਲਾਂ ਸਾਰਗ ਹੀ ਆਇਆ ਹੈ।
ਸਾਰੰਗ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕੇ ਸੰਤ ਜਨਾ ਕੀ ਹਮ ਧੂਰ।
ਹਰ ਕੇ ਸੰਤ ਜਨਾ ਕੀ, ਇੱਥੇ ਵਿਸਰਾਮ, ਹਮ ਧੂਰ।
ਮਿਲ ਸਤ ਸੰਗਤ ਪਰਮ ਪਦ ਪਾਇਆ, ਆਤਮ ਰਾਮ ਰਹਿਆ ਭਰਪੂਰ। ਰਹਾਉ। ਸਤਿਗੁਰ ਸੰਤ ਮਿਲੈ ਸਾਤ ਪਾਈਐ, ਕਿਲ ਵਿਖ ਦੁਖ ਕਾਟੇ ਸਭ ਦੂਰ। ਆਤਮ ਜੋਤ ਭਈ ਪਰਫੂਲਤ, ਪੁਰਖ ਨਰੰਜਨ ਦੇਖਿਆ ਹਜੂਰ। ਵੱਡੇ ਭਾਗ ਸਤ ਸੰਗਤ ਪਾਈ, ਹਰ ਹਰ ਨਾਮ ਰਹਿਆ ਭਰਪੂਰ। ਅੱਠ ਸੱਠ ਤੀਰਥ ਮੱਜਣ ਕੀਆ, ਸਤ ਸੰਗਤ ਪਾਗ ਨਾਏ ਧੂਰ।
ਸਤ ਸੰਗਤ ਪਾਗ ਨਾਏ ਧੂਰ।
ਦੁਰਮਤ ਵਿਕਾਰ ਮਲੀਨ ਮਤ ਹੋਚੀ, ਹਿਰਦਾ ਕਸੁੱਧ ਲਾਗਾ ਮੋਹ ਕੂਰ।
ਹਿਰਦਾ ਕੁਸੁੱਧ ਲਾਗਾ ਮੋਹ ਕੂਰ।
ਬਿਨ ਕਰਮਾ ਕਿਉ ਸੰਗਤ ਪਾਈਐ, ਹਉਮੈ ਵਿਆਪ ਰਹਿਆ ਮਨ ਝੂਰ। ਹੋ ਦਇਆਲ ਕਿਰਪਾ ਕਰ ਹਰ ਜੀ, ਮਾਗੋ ਸਤ ਸੰਗਤ ਪਾਗ ਧੂਰ। ਨਾਨਕ ਸੰਤ ਮਿਲੈ ਹਰ ਪਾਈਐ, ਜਨ ਹਰ ਭੇਟਿਆ RAM ਹਜੂਰ।
ਸਾਰੰਗ ਮਹੱਲਾ ਚੌਥਾ। ਗੋਬਿੰਦ ਚਰਨਨ ਕੋ ਬਲਿਹਾਰੀ।
ਗੋਬਿੰਦ ਚਰਨਨ ਕਉ, ਇੱਥੇ ਵਿਸਰਾਮ, ਬਲਿਹਾਰੀ।
ਗੋ ਗੋਬਿੰਦ ਚਰਨਨ ਕੋ ਬਲਿਹਾਰੀ, ਭਵਜਲ ਜਗਤ ਨਾ ਜਾਈ ਤਰਣਾ। ਜਪ ਹਰ ਹਰ ਪਾਰ ਉਤਾਰੀ। ਰਹਾਉ। ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ।
ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ।
ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ, ਸੇਵਾ ਸੁਰਤ ਵਿਚਾਰੀ। ਅਨ ਦਿਨ RAM ਨਾਮ ਜਪ ਹਿਰਦੈ, ਸਰਬ ਕਲਾ ਗੁਣਕਾਰੀ। ਪ੍ਰਭ ਅਗਮ ਅਗੋਚਰ ਰਵਿਆ ਸਰਬ ਠਾਈ, ਮਨ ਤਨ ਅਲਖ ਅਪਾਰੀ। ਗੁਰ ਕਿਰਪਾਲ ਭਏ ਤਬ ਪਾਇਆ, ਹਿਰਦੈ ਅਲਖ ਲਖਾਰੀ। ਅੰਤਰ ਹਰ ਨਾਮ ਸਰਬ ਧਰਣੀ ਧਰ, ਸਾਕਤ ਕੋ ਦੂਰ ਭਇਆ ਅਹੰਕਾਰੀ।
ਅੰਤਰ ਹਰ ਨਾਮ ਸਰਬ ਧਰਣੀ ਧਰ, ਇੱਥੇ ਵਿਸਰਾਮ ਹੈ। ਸਾਕਤ ਕਉ ਦੂਰ ਭਇਆ ਅਹੰਕਾਰੀ।
ਤ੍ਰਿਸ਼ਨਾ ਜਲਤ ਤ੍ਰਿਸ਼ਨਾ ਜਲਤ ਨਾ ਕਬਹੂ ਬੂਝੈ, ਤ੍ਰਿਸ਼ਨਾ ਜਲਤ ਨਾ ਕਬਹੂ ਬੂਝੈ।
ਹਾਂ, ਤ੍ਰਿਸ਼ਨਾ ਜਲਤ ਨ ਕਬਹੂ ਬੂਝੈ।
ਜੂਐ ਬਾਜੀ ਹਾਰੀ। ਊਠਤ ਬੈਠਤ ਹਰ ਗੁਣ ਗਾਵਹਿ, ਊਠਤ ਬੈਠਤ ਹਰ ਗੁਣ ਗਾਵਹਿ, ਗੁਰ ਕਿੰਚਿਤ ਕਿਰਪਾ ਧਾਰੀ।
ਹਾਂ, ਗੁਰ ਪਦ ਯਮਕ ਲਾ ਕੇ ਉਚਾਰਨ ਕਰਨਾ ਹੈ, ਗੁਰ ਕਿੰਚਿਤ ਕਿਰਪਾ ਧਾਰੀ।
ਨਾਨਕ ਜਿਨ ਕੋ ਨਦਰ ਭਈ ਹੈ, ਤਿਨ ਕੀ ਪੈਜ ਸਵਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।